ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਵੀਰੇ, ਸਾਰੇ ਠੀਕ ਹੋ? ਤੇ ਆਪਾਂ ਹੁਣ ਪੀਂਦੇ ਆਂਗੇ ਚਨਾ ਸੂਪ, ਐਨ ਵਧੀਆ ਜੱਸੇ ਬਾਈ ਦੇ ਸਪੈਸ਼ਲ ਹੱਥ ਦਾ। ਜੱਸਾ ਬਾਈ ਸਪੈਸ਼ਲ ਪਿਆਊਗਾ ਚਨਾ ਸੂਪ ਅੱਜ। ਜੱਸੇ ਵੀਰੇ, ਕੀ ਹਾਲ ਨੇ?
ਵਧੀਆ ਵੀਰ ਜੀ।
ਕਾਇਮ ਆ?
ਐ ਚੜ੍ਹਦੀ ਕਲਾ।
ਕੀ ਖਵਾ ਰਿਹਾ ਫਿਰ ਅੱਜ? ਬਰਗਰ?
ਬਰਗਰ ਖਾਓ, ਕੁਲਚਾ ਖਾਓ, ਟਿੱਕੀ ਖਾਓ।
ਚਨਾ ਸੂਪ ਖਾਓ ਹੈ, ਚਨਾ ਸੂਪ ਪੀਓ। ਤੇ ਆ ਵੀਰ ਆਪਣਾ ਜੱਸਾ, ਪਛਾਣ ਕਰ ਲਓ, ਜਦੋਂ ਵੀ ਕੁਲਾਰਾਂ ਆਵੋ ਤਾਂ ਵੀਰ ਲਵੇ ਜ਼ਰੂਰ ਆ ਕੇ ਜਾਇਆ ਕਰੋ, ਬੜਾ ਵਧੀਆ ਸੁਭਾਅ ਹੈ ਵੀਰ ਦਾ। ਤੇ ਹੁਣ ਆਪਣਾ ਸਮਾਨ ਹੋ ਰਿਹਾ ਹੈਗਾ ਤਿਆਰ। ਤੇ ਪਹਿਲਾਂ ਆਪਾਂ ਨੇ ਕੀ ਪਾਇਆ ਇਹਦੇ 'ਚ? ਪਹਿਲਾਂ ਆਪਾਂ ਟਿੱਕੀਆਂ ਗਰਮ ਕਰੀਆਂ ਨੇ।
ਹਾਂਜੀ, ਟਿੱਕੀਆਂ ਗਰਮ ਕਰੀਆਂ ਨੇ।
ਉਦੋਂ ਬਾਅਦ ਦੋ ਬੰਨ ਲੈ ਲਏ।
ਹਾਂਜੀ, ਇਹ ਬਰਗਰ ਲੈ ਲਏ ਜੀ ਹੁਣ।
ਦੋ ਬੰਨ ਨੇ ਹਨਾ?
ਹਾਂਜੀ, ਹਾਂਜੀ।
ਤੇ ਬਿਲਕੁਲ ਕਿਹੜੇ ਚ ਘੀ ਚ ਕਰਦੇ ਆਪਾਂ ਇਹ?
ਹਾਂਜੀ, ਵਧੀਆ ਇਹਦੇ ਚ ਕਰਦੇ ਜੀ।
ਰਿਫਾਈਂਡ ਚ?
ਹਾਂ, ਰਿਫਾਈਂਡ।
ਚਲੋ ਵਧੀਆ ਵਧੀਆ। ਆ ਜੱਸੇ ਬਾਈ ਦੀ ਦੁਕਾਨ ਆ ਭਾਈ ਪਿੱਛੇ, ਇੱਥੇ ਬੈਠ ਕੇ ਤਕਰੀਬਨ ਸਾਰੇ। ਹਾਂ ਵੀ ਛੋਟੇ, ਤੂੰ ਕੀ ਲੈਣ ਆਇਆ ਫਿਰ? ਰੋਜ਼ ਖਾਣਾ ਹੁੰਦਾ? ਹਾਂ, ਕਦੇ ਕਦੇ। ਆ ਮੁੰਡਾ ਬਈ ਆਇਆ, ਇਹੀ ਪਿੰਡ ਆ ਤੇਰਾ?
ਨਹੀਂ, ਘੰਗਰੋਲੀ।
ਘੰਗਰੋਲੀ ਤੋਂ ਸਪੈਸ਼ਲ ਕੁਲਚਾ ਖਾਣ ਆਇਆ ਹੈਗਾ। ਆਪਾਂ ਤਾਂ ਖਾਣੇ ਆ ਬਰਗਰ, ਤੇ ਬਰਗਰ ਪੈਕ ਕਰਾਉਂਦੇ ਆ। ਤੇ ਤੁਹਾਨੂੰ ਸਪੈਸ਼ਲ ਜੱਸੇ ਬਾਈ ਦਾ ਜਿਹੜਾ ਤਿਆਰ ਕਰਿਆ ਹੋਇਆ ਤੁਹਾਨੂੰ ਚਨਾ ਸੂਪ, ਸਪੈਸ਼ਲ ਚਨਾ ਸੂਪ ਤੁਹਾਨੂੰ ਪਿਆਵਾਂਗੇ ਅੱਜ। ਤੇ ਦੇਖਿਓ ਕਿੱਦਾਂ ਬਣਦਾ, ਕੀ ਗੱਲਬਾਤ ਹੈਗੀ। ਬੱਸ ਸਟੈਂਡ ਦੇ ਵਿੱਚ ਹੀ ਦੁਕਾਨ ਹੈਗੀ ਵੀਰ ਦੀ, ਜੱਸਾ ਸਪੈਸ਼ਲ, ਜਿਹਨੂੰ ਮਰਜ਼ੀ ਪੁੱਛ ਲਿਓ, ਬਾਵਾ ਨਾਮ ਆ ਇਹਨਾਂ ਦਾ। ਤੇ ਲੱਗ ਗਈ ਭਾਈ ਜੋੜੀ, ਇੱਧਰ ਬਰਗਰ ਆਪਣੇ ਪੈਕ ਹੋਣ ਲੱਗ ਗਏ ਤੇ ਇੱਧਰ ਮੁੰਡਾ ਲੱਗ ਗਿਆ ਚਨਾ ਸੂਪ ਬਣਾਉਣ। ਤੇ ਆਹ ਸਮਾਨ ਪਾਤਾ ਚਨਾ ਸੂਪ ਦਾ। ਤੇ ਆਹ ਚਨੇ ਦੇਖੋ ਗਰਮਾ ਗਰਮ, ਜਿਆਦੇ ਉਹ ਨਾ ਪਾਈਂ ਚੰਗਾ ਵਿੱਚ ਇਹਦੇ, ਜਿਆਦੇ ਨੂਣ ਜਿਹਾ ਨਾ ਪਾਈਂ, ਤੇ ਠੀਕ ਜਿਹਾ ਰੱਖੀਂ ਚੰਗਾ। ਤੇ ਦੇਖੋ ਸਪੈਸ਼ਲ ਨਿੰਬੂ, ਬਸ ਜਿਆਦੇ ਖੱਟਾ ਬਣਾ ਕਰੇ, ਠੰਡ ਆ ਗਈ, ਜਿਆਦੇ ਕਿਤੇ ਖੱਟਾ ਹੋ ਜੇ।
ਜ਼ਿਆਦਾ ਨਾ।
ਹਾਂ, ਜਿਆਦੇ ਹੋ ਜਾਂਦਾ ਨਾ ਕਈ ਵਾਰੀ।
ਬਹੁਤ ਸਾਰੇ ਤਾਂ ਜ਼ਿਆਦਾ ਪਾਉਂਦੇ ਨੇ।
ਹਾਂ, ਕਈ ਪਵਾਉਂਦੇ ਨੇ ਹਨਾ, ਤੇ ਬਾਕੀ ਸਵਾਦ ਦੇ ਮੁਤਾਬਕ, ਪਰ ਮੈਨੂੰ ਜਿਆਦੇ ਸਿਸਟਮ ਜਿਹੜਾ ਹੈਗਾ ਇਹਦਾ, ਆਹ ਦੇਖੋ।
ਓਨਾ ਕੁ ਪਾ ਦਿਓ ਜਿੰਨਾ ਕੁ ਪਾ ਦਿਓ ਬਸ ਆਗੇ।
ਦੇਖੋ ਜੀ, ਸਪੈਸ਼ਲ ਚਨਾ ਸੂਪ ਹੁਣ ਤੁਹਾਨੂੰ ਪਿਆਉਂਦੇ ਆਂਗੇ। ਤੇ ਹੁਣ ਆਪਾਂ ਕਰਦੇ ਆਂਗੇ ਟੇਸਟ, ਕਿਉਂਕਿ ਅਸੀਂ ਹੁਣ ਇੱਥੇ ਹੀ ਆਉਂਦੇ ਨਾ ਪੀਣ, ਬਹੁਤ ਟੇਸਟੀ ਚੀਜ਼ ਹੈਗੀ। ਐਨ A1, ਇੱਕ ਨੰਬਰ ਹੈਗਾ। ਬੱਸ ਸਟੈਂਡ ਦੇ ਵਿੱਚ ਜਿਹਨੂੰ ਮਰਜ਼ੀ ਪੁੱਛ ਲਿਓ, ਜੱਸਾ ਮੋਮੋਜ, ਸੂਪ, ਟਿੱਕੀ, ਕੁਲਚਾ, ਬਰਗਰ, ਹਰ ਇੱਕ ਫਾਸਟ ਫੂਡ ਦਾ ਜਿਹੜਾ ਸਿਸਟਮ ਆ, ਇਹ ਬਾਈ ਕੋਲੋਂ ਮਿਲਦਾ ਹੈਗਾ। ਬੜਾ ਟੌਪ ਦਾ ਕੰਮ ਹੈਗਾ ਬਾਈ ਦਾ, ਬਹੁਤ ਸਿਰੇ ਦਾ। ਬਾਕੀ ਕਿਆ ਕਹਿਣਾ ਹੈਗਾ ਬਾਈ, ਐਨ ਸਿਰੇ ਦਾ ਇੱਕ ਨੰਬਰ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ ਤੇ ਪਾਈਏ ਚਾਲੇ ਭਾਈ ਪਿੰਡ ਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ, ਟਾਈਮ ਵੀ ਜ਼ਿਆਦਾ ਹੋ ਗਿਆ। ਚੱਲਦੇ ਆਂਗੇ। ਬਾਕੀ ਭਾਈ ਆਉਣਾ ਹੁੰਦਾ ਤਾਂ ਆ ਜਾਇਆ ਕਰੋ ਜੱਸੇ ਕੋਲੇ, ਬਹੁਤ ਵਧੀਆ ਸਮਾਨ ਬਣਾਉਂਦਾ ਗਾ। ਤੇ ਚਲੋ ਚੱਲੀਏ ਫਿਰ ਹੁਣ।